ਹਾਂ ਬੇਟਾ, ਗੱਲ ਸੁਣੋ ਮੇਰੀ, ਗੱਲ ਸੁਣੋ ਇੱਕ ਮਿੰਟ। ਤੁਸੀਂ ਕਦੋਂ ਤੋਂ ਲਾਉਣੀ ਸ਼ੁਰੂ ਕੀਤੀ ਇੱਥੇ ਰੇਹੜੀ?
मैं यहाँ नहीं, कभी नहीं।
ਤੁਹਾਡੀ ਕਿੱਥੇ ਹੈ ਰੇਹੜੀ? ਉੱਥੇ ਉੱਥੇ ਖੜੀ ਰਹਿਣ ਦਿਓ।
ऊपरे है, ऊपरे है।
ਆਉਣੀ।
मैं नहीं, कभी नहीं, कभी नहीं।
ਹਾਂ, ਤੁਸੀਂ ਕੀ ਕਹਿੰਦੇ ਹੋ?
दो दो दिन हुआ है सर, पिंड से आए हैं।
ਬੇਟਾ, ਗੱਲ ਸੁਣੋ ਮੇਰੀ, ਇਹ ਹੈਗੀ ਗੁਰਦੁਆਰੇ ਦੀ ਥਾਂ।
जी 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 जी।
ਪਿੱਛੇ ਅਸੀਂ ਸਾਰਿਆਂ ਨੂੰ ਬੇਨਤੀ ਕਰਤੀ ਸੀ। ਪਿੱਛੇ ਇੱਧਰ ਆ, ਮੈਨੂੰ ਪੁੱਛ ਕੀ ਪੁੱਛਦਾ, ਬੁਲਾ ਇਹਨੂੰ, ਇਹਨੂੰ ਬੁਲਾ, ਇੱਧਰ ਆ ਤੂੰ, ਆ- ਇਹਨੂੰ
ਗੁਰਦੁਆਰੇ ਦੇ ਮੂਹਰੇ ਖੜ ਕੇ।
ਇੱਧਰ ਆ, ਇੱਧਰ। ਹਾਂ ਬੇਟਾ, ਹੁਣ ਤੂੰ ਦੱਸ, ਇਹ ਕਹਿੰਦੇ ਨੇ ਤੁਸੀਂ ਸਰਦਾਰ ਮੁੰਡੇ ਨੂੰ ਨਹੀਂ ਕਹਿੰਦੇ, ਹੁਣ ਕੀ ਕਰਨਾ ਪੁੱਤ ਫਿਰ ਦੱਸ। ਤੇਰੇ ਐਦਾਂ ਨੇ ਘਸੁੰਨ ਮਾਰਿਆ ਸੀ, ਇਹਨਾਂ ਸਾਰਿਆਂ ਨੂੰ ਬੰਦਾ ਬਣਾਇਆ ਸੀ, ਮੈਂ ਬਣਾਇਆ ਸੀ ਨਾ। ਫਿਰ ਬੇਟਾ ਹੁਣ ਗੁਰੂ ਘਰ ਦੀ ਪਾਰਕਿੰਗ ਆਹ ਦਿਖਾ ਵੀ ਕੈਮਰਾ, ਮਨਪ੍ਰੀਤ ਜੀ ਵੀਡੀਓ ਚੱਲ ਰਹੀ ਹੈ, ਹਾਂ ਆਹ ਦਿਖਾਓ ਜੀ। ਇਹ ਆਹ ਦੇਖੋ ਜੀ, ਗੁਰੂ ਘਰ ਦੇ ਬਾਹਰ ਆਹ ਦੇਖੋ ਕੂੜਾ ਕਿਵੇਂ ਸਿੱਟਿਆ ਹੋਇਆ। ਆਹ ਦੇਖੋ, ਆਹ ਗੁਰੂ ਘਰ ਦੇ ਬਾਹਰ ਆਹ ਕੂੜਾ ਦੇਖੋ ਕਿਵੇਂ ਸਿੱਟਿਆ।
बाबा जी ने बोला था आग लगा देना बेटा।
ਹਾਂ,
बाबा जी बोला था आग लगा देना, मैं कहा ठीक है लगा देंगे।
ਤੇ ਬਾਬਾ ਜੀ ਬਾਬਾ ਜੀ ਕਹਿੰਦੇ ਅੱਗ ਲਾ ਦਿਓ ਕੂੜੇ ਨੂੰ, ਚੰਗੀ ਗੱਲ ਹੈ, ਆਪਾਂ ਇਕੱਠਾ ਕਿਉਂ ਕਰਦੇ ਆ?
हाँ हाँ हाँ। ये ये सारा ना नहीं बाजी आज आए ना, बाबा जी बोला कि बेटा ये सारा
मैं इकट्ठा अंदरे वाले हैं वो।
ਇਹਦੀ ਛਤਰੀ ਕਿੱਥੇ ਆ?
चुप के ना
ਫੜਾਓ ਜੀ, ਆਹ ਛਤਰੀ ਫੜੋ ਇਹਦੀ, ਫੜਾ ਆ ਤੁਸੀਂ।
मेरा है बाबू जी।
ਇਹ ਜੀ ਇਸ ਮੁੰਡੇ ਦੀ ਛਤਰੀ ਇਹਨਾਂ ਸਾਡੇ ਪ੍ਰਵਾਸੀ ਭਰਾਵਾਂ ਨੇ ਤੇ ਆ ਸਾਡੇ ਪੰਜਾਬੀ ਭਰਾਵਾਂ ਨੇ ਇਹ ਗੱਲ ਨਹੀਂ ਸਮਝਣੀ, ਨੇੜੇ ਆ ਜਾਓ, ਇਹ ਗੱਲ ਨਹੀਂ ਸਮਝਣੀ ਕਿ ਗੁਰੂ ਘਰਾਂ ਦੇ ਬਾਹਰ ਸੰਗਤ ਲਈ ਪਾਰਕਿੰਗ ਛੱਡ ਕੇ ਅਸੀਂ ਭਾਈ ਆਪਣੇ ਕਾਰੋਬਾਰ ਕਰੀ ਜੰਨੇ ਆ। ਇਹਨਾਂ ਦੀ ਛਤਰੀ ਰੱਖੋ ਜੀ ਅੰਦਰ ਦਸ ਦਿਨ ਲਈ, ਆ ਫੜੋ ਇੱਕ ਮਿੰਟ।
है बाबू जी है, है।
ਹਾਂਜੀ
आगे से नहीं लगाएंगे वो जो दो दिन दो दिन हुआ है, दो दिन।
ਬੇਟਾ, ਮੇਰਾ ਨਾ ਕੋਈ ਮੇਰਾ ਬੇਟਾ ਕੋਈ ਮੋਟਿਵ ਨਹੀਂ ਤੇਰਾ ਨੁਕਸਾਨ ਕਰਨ ਦਾ। ਸੁਣ ਮੇਰੀ ਗੱਲ, ਤੂੰ ਮਿਹਨਤ ਕਰ ਰਿਹਾ, ਇੱਕ ਮਿੰਟ ਬੇਟਾ, ਤੂੰ ਬੇਟਾ ਮਿਹਨਤ ਕਰ ਰਿਹਾ, ਤੂੰ ਜੰਮ ਜੰਮ ਕਰ ਮਿਹਨਤ, ਤੂੰ ਆਪਣੇ ਦੇਸ਼ ਤੋਂ ਆਪਣੇ ਸੂਬੇ ਤੋਂ ਮਿਹਨਤ ਕਰਨ ਆਇਆ ਇੱਥੇ, ਅਸੀਂ ਚਾਹਾਂਗੇ ਜੰਮ ਜੰਮ ਕਰੋ ਯਾਰ, ਪਰ ਗੁਰਦੁਆਰਿਆਂ ਦੀਆਂ ਥਾਵਾਂ ਥੋੜੀ ਆਪਾਂ ਮਲਕਣੀਆਂ।
चलो मैं हम समझ गया जी, बता दिया, समझ गए जी, अब नहीं लगाएंगे सर भाई। जी सर। जी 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 जी। बता दिए बाबू जी, बहुत मेहरबानी, आगे से नहीं होगा, बस नहीं होगा,
ਆ ਫੜੋ ਫਿਰ, ਚਲੋ ਜੀ, ਤੁਸੀਂ ਤੁਸੀਂ ਕਰਦੇ ਹੋ ਆਪਣਾ।
नहीं होगा।
सर, मेरा मुंडा को ये सरदार जी दूसरे सरदार के बुला के
ਬੇਟਾ।
ये मुझे मार, ये मार खिलवाए भाला से, इस पे मारे थे बहुत कस के, ऐसा उस कुछ नहीं है।
मरवाया इसको इसको ये देखो दोनों तपड़ा का मुंह फुला दिया ये।
ਬੇਟਾ ਗੱਲ ਸੁਣ ਮੇਰੀ, ਬੇਟਾ ਮੇਰੀ ਗੱਲ ਸੁਣ, ਤੂੰ ਮੈਨੂੰ ਪਿਛਲੀ ਵਾਰੀ ਕਿਹਾ ਸੀ
ठीक है सरदार जी।
ਬਿਲਕੁਲ ਜੀ।
ਕਿ ਤੇਰੇ ਇਹਨਾਂ ਨੇ ਹੱਥ ਚੱਕਿਆ, ਤੈਨੂੰ ਧੱਕਾ ਮਾਰਿਆ, ਮੈਂ ਉਹਦੇ ਤੇ ਬੇਟਾ ਸਟੈਂਡ ਲਿਆ ਸੀ।
ਜੀ। ਬਿਲਕੁਲ ਸਰ।
ਪਰ ਪੁੱਤ ਮੇਰੀ ਗੱਲ ਸੁਣ, ਮੈਂ ਇਹ ਵੀ ਨਹੀਂ ਚਾਹੂੰਗਾ ਕਿ ਆਪਾਂ ਪੰਜਾਬੀ ਹੋ ਕੇ ਇਹਨਾਂ ਪ੍ਰਵਾਸੀਆਂ ਨੂੰ ਵੀ ਕੁੱਟੀਏ।
ਆਪਾਂ ਨਹੀਂ ਕੰਮ ਇਹ ਕਰਨਾ। ਇਹ ਵੀ ਆਪਣਾ ਰੁਜ਼ਗਾਰ ਅਪਣਾ ਰਹੇ ਨੇ। ਮੇਰੀ ਸੁਣ ਗੱਲ, ਰੂਲ ਸਾਰਿਆਂ ਲਈ ਇੱਕ ਹੈ। ਜਿੱਦਣ ਇਹ ਤੇਰੇ ਤੇ ਹੱਥ ਚੱਕਣਗੇ ਨਾ, ਇਹਨਾਂ ਨੂੰ ਮੁਰਗਾ ਬਣਾ ਕੇ ਬੰਨ੍ਹ ਕੇ ਨਹਿਰ 'ਚ ਮੈਂ ਆਪੇ ਸਿੱਟ ਦੂੰ। ਪਰ ਜੇ ਬੇਟਾ ਆਪਾਂ ਵੀ ਇਹਨਾਂ ਤੇ ਹੱਥ ਚੱਕਾਂਗੇ, ਉਹ ਵੀ ਕੋਈ ਬਹਾਦਰੀ ਨਹੀਂ ਹੈ, ਉਹ ਕੋਈ ਸੂਰਮੇ ਵਾਲੀ ਗੱਲ ਨਹੀਂ ਹੈ ਬੇਟਾ। ਬੇਟਾ, ਤੁਸੀਂ ਅੱਜ ਛੱਲੀਆਂ ਵਾਲੀ ਰੇਹੜੀ ਚੱਕ ਰਹੇ ਹੋ, ਕੱਲ ਤੋਂ यहाँ तो नहीं होगी।
चले जाएंगे सर।
मैं कहता हूँ बेटा, चाहे सामने लगा लो, पर यहाँ नहीं लगेगी। ਅੱਛਾ ਜੀ, ਇਹਨੂੰ ਬੱਚੇ ਨੂੰ ਹੁਣ ਕੋਈ ਪ੍ਰੋਬਲਮ ਨਹੀਂ ਆਉਂਦੀ। ਇੱਥੇ ਜਿਹੜੀ ਪਾਰਕਿੰਗ ਹੈ, ਇਹਨੂੰ ਹੁਣੇ ਖਾਲੀ ਕਰ ਦਿਓ, ਨਹੀਂ ਤਾਂ ਸਵੇਰ ਤੋਂ ਬੇਟਾ ਸੁਣੋ, ਮੈਂ ਪ੍ਰੋਮਿਸ ਕਰਦਾ ਸੰਗਤ ਦੇ ਸਾਹਮਣੇ, ਜਿਹਦਾ ਸਵੇਰ ਤੋਂ ਸਮਾਨ ਇੱਥੇ ਹੋਇਆ, ਅਸੀਂ ਬੇਟਾ ਉਹਨੂੰ ਰੱਖ ਕੇ ਗੱਡੀ 'ਚ ਕਿਤੇ ਪਰੇ ਜਾ ਕੇ ਭਾਵੇਂ ਸਿੱਟੀਏ, ਜੋ ਮਰਜ਼ੀ ਕਰੀਏ। ਹੁਣ ਨਹੀਂ, ਹੁਣ ਬਹੁਤ ਹੋ ਗਿਆ ਯਾਰ। ਕਿੰਨੀ ਵਾਰੀ ਸਮਝਾਈਏ ਹੈ ਪਰਮਜੀਤ ਜੀ? ਆ ਦੇਖੋ ਕੀ ਹਾਲ ਕਰ ਰਹੇ ਨੇ।
ਮੈਂ ਤਾਂ ਕਿ ਇਹਨਾਂ ਨੂੰ ਸਫਾਈ ਖੁਦ ਹੀ ਕਰ ਦੇਣੀ ਚਾਹੀਦੀ ਹੈ।
ਨਹੀਂ, ਇਹ ਸਾਰੀ ਕਰ ਨਹੀਂ, ਕੱਲ ਤੋਂ ਨਹੀਂ। ਆ ਤੁਹਾਡੀ ਰੇਹੜੀ ਕਿਹੜੀ ਹੈ ਜੀ? ਦਿਖਾਓ ਜੀ, ਇਹਨਾਂ ਦੀ ਰੇਹੜੀ ਦਿਖਾਓ। ਆਓ ਜਰਾ, ਚਲੋ ਆਓ, ਆਓ, ਆ ਲੈ ਜਾਓ ਤੁਸੀਂ ਉਹਨੂੰ, ਲੈ ਜਾਓ, ਲੈ ਜਾਓ ਜੀ। ਹੁਣ ਤੁਸੀਂ ਪਰੇ ਸਾਹਮਣੇ ਲੈ ਜਾਓ। ਬੇਟਾ ਚੱਲ, ਬੇਟਾ ਤੂੰ ਵੀ ਉੱਥੇ ਚੱਲ, ਤੈਨੂੰ ਉੱਥੇ ਕੋਈ ਨਹੀਂ ਕੁਛ ਕਹਿੰਦਾ। ਪਤਾ ਕਿ ਬੇਟ, ਮੇਰੀ ਗੱਲ ਸੁਣ, ਜੇ ਮੈਂ ਤੈਨੂੰ ਕੁਛ ਨਹੀਂ ਕਹਿੰਦਾ ਨਾ, ਇਹ ਪਤਾ ਕੀ ਕਹਿੰਦੇ ਆ? ਤੁਸੀਂ ਉਹ ਸਰਦਾਰ ਭਰਾ ਨੂੰ ਕੁਛ ਨਹੀਂ ਕਹਿੰਦੇ। ਗੁਰੂ ਘਰ ਤਾਂ ਸਾਰਿਆਂ ਲਈ ਬਰਾਬਰ ਹੈ ਨਾ, ਸਾਰਿਆਂ ਲਈ ਬਰਾਬਰ ਹੈ। ਤੇਰੇ ਲਈ, ਤੇਰੇ ਸਿਰ ਤੇ ਸਗੋਂ ਬੇਟਾ ਤੂੰ ਤਾਂ ਪੰਜਾਬੀ ਹੈ, ਤੇਰੇ ਲਈ ਤਾਂ ਪਹਿਲਾਂ ਮਰਿਆਦਾ ਹੋਣੀ ਚਾਹੀਦੀ ਗੁਰੂ ਘਰ ਦੀ। ਨਾ ਕਰ ਇਹ ਕੰਮ, ਨਾ ਕਰ। ਠੀਕ ਹੈ ਬੇਟਾ, ਜਾਓ। ਉਹ ਕਿਹਦੀ ਰੇਹੜੀ ਹੈ ਬੇਟਾ? ਜਾਓ ਬੇਟਾ, ਲੈ ਜਾਓ।
बोलिए बाबू जी, दो मिनट बोले।
हाँ, बोलो।
इनका कहना है कि मेरा पंजाब है, कोई अगर किसी को कुछ कहता है ना, एक एक
चलो मैं बात काटता हूँ, एक मिनट। इसने कहा मेरा पंजाब है, मेरी बात सुन एक मिनट बेटा, एक मिनट। मैं भी तो खड़ा हूं ना, जो बोल रहा हूं, हम मेरे लिए सभी बराबर है।
जी। हम कहते हैं इनको से इन पंजाब नहीं, पूरा भारत नहीं, सब एक है और सब भाई भाई है।
सारा भारत एक है। हाँ, भाई भाई है।
ये भी मेरा भाई है, इससे पहले भी हम बोले थे ये भी मेरा भाई, और भाई बन के साथ रह,
जसविंदर, हाँ
ਆਹ ਦੇਖ ਲਓ, ਆਹ ਦੇਖ ਜਾਂ ਤੇ ਤੁਸੀਂ ਨਹੀਂ ਨਹੀਂ ਇੱਕ
और इन्हीं जिंदगी इन्हीं सबको के जीना है, एक ना एक दिन मृत्यु जरूरी है।
अपना नंबर।
ਹੁਣ ਮੇਰੀ ਗੱਲ ਸੁਣੋ, ਤੁਸੀਂ ਗੁਰਦੁਆਰੇ
ਦੇਣਾ ਇੱਥੇ ਆਓ ਮੇਰੇ ਮਗਰ,
बस इनको हम बहुत इज्जत करते हैं जी जी।
ਤੁਸੀਂ ਸਮਾਨ ਵੇਚਦੇ, ਇੱਕ तुम लोग सामान बेचते हो ना, सामान बेचते हो ना गुरुद्वारे के, ਗੁਰਦੁਆਰੇ ਖਾਦੀ में रह ਕੇ ਆ ਜਰਦਾ ਤੁਸੀਂ ਐਂ ਤਾਂ ਕਿੰਨਾ ਗੰਦ ਸੁੱਟਾ ਦੇਖ ਲਓ। ਆ ਜਰਦਾ ਕਿਹਨੇ ਖਾਧਾ? ਇਹ ਤੁਹਾਡੀਆਂ ਰੇਹੜੀਆਂ ਲੱਗੇ, ਬਾਹਰ ਬੰਦਾ ਖਾਂਦਾ ਹੈ।
इधर उधर फेंक
ਇਧਰ ਉੱਪਰ ਦਿਖਾਓ,
नहीं, ऐसा नहीं है,
ਆਹ ਦੇਖ ਲਓ, ਆਹ ਦੋ ਚੜ,
ਲਿਆਓ।
सब सब इन्हीं इधर उधर इन्हीं कोई फेंकता है, कोई कोई हम तो लगभग दो घंटा पहले आए।
ਆਹ ਦੇਖ ਲਓ। और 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 ਕਿਹੜਾ ਮੇਰਾ नहीं तेरे पास नहीं नहीं कहाँ कहाँ के जहाँ पे जर्दा फेंकते हैं।
ਅੰਕਲ ਜੀ, ਮੈਨੂੰ ਇੰਨੀ ਪ੍ਰੋਬਲਮ ਹੈ ਨਾ ਇਸ ਟਾਈਮ, ਮੈਂ ਸ਼ਾਮ ਨੂੰ ਆਉਣਾ,
नहीं, कुछ भी नहीं, पूरा साफ सफाई करके
ये देख लो,
ਮੈਂ ਸ਼ਾਮ ਨੂੰ ਆਉਣਾ।
रखेंगे हम तो।
तुम लोगों ने खाना ही
ਉਹ
ਬੇਟਾ ਬੇਟਾ
नहीं है।
ਨੀਲੇ ਟੈਂਪੂ ਵਾਲਾ ਨਾ, ਜਿਹੜਾ ਕਾਲਾ ਜਿਹਾ ਮੁੰਡਾ, ਜਿਹੜਾ ਡੈਡੀ ਕਹਿੰਦਾ ਮੈਨੂੰ ਪ੍ਰੋਬਲਮ ਆਂਦੀ ਹੈ, ਮੇਰੇ ਮੁੰਡੇ ਨੂੰ ਪ੍ਰੋਬਲਮ ਆ ਰਹੀ ਹੈ।
आधा घंटा पहले, इससे पहले
ਗੰਦ ਪਾ ਲਈ
ਸਵੇਰੇ ਉੱਥੇ ਲਗਾਏਗਾ ਉਹ ਜਿੱਥੇ ਉਹ ਅੱਗੇ ਮੈਂ ਲਗਾਨਾ।
ਬੇਟਾ ਤੈਨੂੰ ਪਿਛਲੀ ਵਾਰੀ ਪ੍ਰੋਬਲਮ ਆਈ ਸੀ, ਮੈਂ ਇਸ਼ੂ ਖੜਾ ਕੀਤਾ ਸੀ ਨਾ।
ਬਿਲਕੁਲ ਜੀ।
ये लोग खाते क्यों हैं ਗੁਰਦੁਆਰੇ ਦੇ ਬਾਹਰ?
ਜੇ ਬੇਟਾ ਤੈਨੂੰ ਹੁਣ ਆਊ, ਹੁਣ ਵੀ ਤੇਰੇ ਨਾਲ ਆ ਮੈਂ।
ਮੇਰੀ
ਕੌਣ ਖਾ ਰਿਹਾ ਹੈ?
ਜੇ ਤੈਨੂੰ ਸੁਣ ਲੈ ਇੱਕ ਮਿੰਟ, ਆਪਾਂ ਇੱਕ ਇੱਕ ਮਿੰਟ ਬੇਟਾ, ਆਪਾਂ ਇਹਨਾਂ ਪ੍ਰਵਾਸੀਆਂ ਨੂੰ ਆਪਾਂ ਕੁਛ ਨਹੀਂ ਕਹਿਣਾ।
ਗੱਲ ਸੁਣ ਲਓ ਛੋਟੀ ਜਿਹੀ ਇੱਕ। ਬਿਲਕੁਲ ਜੀ।
ਦੇਖੋ, ਆਪਣੇ ਸੂਬੇ ਚ ਆਏ ਨੇ, ਆਪਣੇ ਸੂਬੇ ਚ ਆ ਕੇ ਇਹ ਪ੍ਰਵਾਸੀ ਮਿਹਨਤ ਕਰ ਰਹੇ ਨੇ, ਸਾਡਾ ਕੋਈ ਹੱਕ ਨਹੀਂ ਇਹਨਾਂ ਨੂੰ ਕੁਛ ਕਹਿਣਾ। ਤੇ ਜੇ ਇਹ ਤੈਨੂੰ ਕੁਛ ਕਹਿਣਗੇ ਫਿਰ ਭਾਈ ਅਸੀਂ ਬੈਠੇ ਹਾਂ, ਪਰ ਅਸੀਂ ਵੀ ਬੇਟਾ ਇਹਨਾਂ ਨੂੰ ਮਾਰਨਾ ਨਹੀਂ। ਕਾਰਨ ਕੀ ਹੈ? ਆਪਣੇ ਲਈ ਸਾਰੇ ਬਰਾਬਰ ਨੇ, ਉਹ ਵੀ ਘਰ-ਬਾਰ ਬੱਚੇ ਛੱਡ ਕੇ ਆਏ ਨੇ। ਆਪਣਾ ਆਪਣਾ ਕਾਰੋਬਾਰ ਕਰੋ। ਸਾਡੀ ਤਾਂ ਜਿਹੜੀ ਬੇਨਤੀ ਹੈ, ਜੇ ਮੈਂ ਇਹਨਾਂ ਨੂੰ ਕਹਿਣਾ ਨਾ, ਇਹ ਕਹਿੰਦੇ ਤੁਸੀਂ ਸਰਦਾਰ ਮੁੰਡਾ ਇਸ ਕਰਕੇ ਨਹੀਂ ਕਹਿੰਦੇ, ਤੇ ਮੈਂ ਤੈਨੂੰ ਵੀ ਕਹਿਣਾ ਬੇਟਾ ਗੁਰੂ ਘਰ ਦੀ ਪਾਰਕਿੰਗ ਖਾਲੀ ਕਰਨੀ ਹੈ। ਹੁਣ ਆਹ ਮੰਨ ਲਓ ਇਹ ਭਾਈ ਸਾਹਿਬ ਰੁਕੇ ਨੇ, ਇਹਨਾਂ ਨੇ ਮੱਥਾ ਟੇਕਣਾ ਹੋਵੇ, ਇਹ ਗੱਡੀ ਕਿੱਥੇ ਲਾਉਣਗੇ ਜੇ ਆਪਣੀਆਂ ਰੇਹੜੀਆਂ ਲੱਗੀਆਂ ਨੇ? ਕੱਲਾ ਗੁਰੂ ਘਰ ਨਹੀਂ, ਕੋਈ ਵੀ ਧਾਰਮਿਕ ਸਥਾਨ ਹੋਵੇ, ਮੰਦਰ ਹੈ, ਮਸਜਿਦ ਹੈ, ਚਰਚ ਹੈ, ਕੁਛ ਵੀ ਹੈ। ਛੋਟੇ ਵੀਰ, ਤੈਨੂੰ ਇਹਨਾਂ ਦਾ ਕੋਈ ਨੀਲੇ ਟੈਂਪੂ ਵਾਲਾ, ਕੋਈ ਪੀਲੇ ਟੈਂਪੂ ਵਾਲਾ, ਜਿਹੜਾ ਵੀ ਹੋਇਆ ਭਾਈ ਤੁਹਾਡੇ ਟੈਂਪੂ ਵਾਲਾ, ਉਹਨੂੰ ਸਮਝਾਇਓ, ਉਹਨੂੰ ਕਹੋ ਬੇਟਾ ਵੀ ਇਹ ਪੰਗਾ ਨਹੀਂ ਇੱਥੇ ਚੱਲਣਾ ਹੁਣ, ਬਾ ਹੁਣ ਕੋਈ ਇਹਦੇ ਨਾਲ ਪੰਗਾ ਨਾ ਲਵੇ।
कोई पंगा नहीं,
ਹਾਂ, ਤੈਨੂੰ ਜਾਂ ਕਿਸੇ ਹੋਰ ਬੱਚੇ ਨੂੰ ਇਹ ਜਾਂ ਇਹਦਾ ਸਾਥੀ ਜਾਂ ਕੋਈ ਹੋਰ ਆ ਕੇ ਕੁਛ ਕਹਿੰਦਾ, ਅਸੀਂ ਉਹਦੇ ਲਈ ਵੀ ਸਟੈਂਡ ਲਾਂਗੇ, ਤੇ ਤੇਰੀ ਪ੍ਰੋਬਲਮ ਆਊ ਤੇਰੇ ਨਾਲ ਵੀ ਖੜਾਂਗੇ। ਨੰਬਰ ਤੁਸੀਂ ਮੰਗਿਆ ਸੀ, ਮੈਂ ਤੁਹਾਨੂੰ ਦੇ ਦਿੰਦਾ, ਪਰ ਇੱਥੇ ਨਹੀਂ। ਆ ਚੱਕੋ ਤੁਸੀਂ ਹੁਣ ਰੇਹੜੀ ਚੱਕੋ, ਚਲੋ ਸ਼ਾਬਾਸ਼।
ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਨੇ।
ਚਲੋ ਜਸਵਿੰਦਰ ਜੀ, ਆਪਾਂ ਨੂੰ ਕੋਈ ਨਹੀਂ ਉੱਥੇ ਕਾਰੋਬਾਰ ਕਰਨ। ਲਓ ਬੇਟਾ ਆਪਣੀ ਰੇਹੜੀ ਚੱਕੋ, ਮੈਂ ਆਪ ਤੋਰਾਂ, ਚੱਕੋ ਸ਼ਾਬਾਸ਼, ਵੀਡੀਓ ਬਣਾਓ ਜੀ,
ਇਹਨਾਂ ਦਾ ਮਤਲਬ ਇਹ ਕਿ ਕੋਈ ਖਾਂਦਾ ਜਰਦਾ ਜਰਦਾ ਖਾ ਕੇ ਸਿੱਟੇ, ਸ਼ਾਮ ਨੂੰ ਆਉਣ ਲੱਗੇ ਤੁਸੀਂ ਸਫਾਈ ਕਰ ਦੇਣੀ।
ਆ ਲਓ ਕਰੋ, ਉੱਥੇ ਲੈ ਕੇ ਚਲੋ।
पूरा साफ सफाई कर।
ਚੱਲ ਬੇਟਾ, ਆਪਾਂ ਬੇਟਾ ਖਾਲੀ ਕਰੀਏ ਥਾਂ ਗੁਰੂ ਘਰ ਦੀ।
ਆਹ ਦੇਖੋ ਕਿੰਨਾ ਗੰਦ ਪਿਆ।
ਆਹ ਦੇਖੋ ਯਾਰ, ਲੈ ਜਾ ਬੇਟਾ ਉੱਥੇ, ਉੱਥੇ ਲੈ ਜਾਓ, ਲੈ ਜਾਓ। ਆ ਅੰਬ ਡਿੱਗਿਆ ਬੇਟਾ, ਅੰਬ ਗਿਰਿਆ। ਉਹ ਬੇਟਾ ਤੁਸੀਂ ਗਏ ਨਹੀਂ ਹਜੇ, ਪਲੀਜ਼ ਲੈ ਜਾਓ, ਫਟਾਫਟ ਲੈ ਜਾਓ, ਉੱਥੇ ਲਾਓ। ਇੱਥੇ ਹੀ ਜਰਦੇ ਖਾ ਖਾ ਸਿੱਟੀ ਜਾਣੇ ਅਸੀਂ ਗੁਰੂ ਘਰਾਂ ਦੇ ਬਾਹਰ।
ਕਹਿੰਦਾ ਇਹਦਾ ਇਹਦਾ ਕਹਿਣ ਦਾ ਮਤਲਬ ਜਰਦਾ ਖਾ ਕੇ ਸ਼ਾਮ ਨੂੰ ਸਫਾਈ ਕਰਕੇ ਜਾਣਾ।
ਨਹੀਂ ਨਹੀਂ ਯਾਰ, ਅਸੀਂ ਨਹੀਂ ਸੱਟਣ ਦੇਣਾ। ਇਹ ਨਾਲ ਪਾਰਕਿੰਗ ਦਾ ਮਤਲਬ ਕਿ ਮੈਨੂੰ ਤਿੰਨ ਵਾਰੀ ਬਾਬਾ ਜੀ ਦਾ ਫੋਨ ਆ ਗਿਆ ਪਿਛਲੇ ਦਸ ਦਿਨ ਚ ਵੀ ਇੱਕ ਇੱਕ ਕਰਕੇ ਫੇਰ ਉੱਥੇ ਲੱਗਣ ਲੱਗ ਗਏ।
ਲੋਕਾਂ ਨੇ ਕਹਿਣਾ ਕਿ ਚਲੋ ਸਾਨੂੰ ਕੁਛ ਹੋ ਗਿਆ।
ਯਾਰ ਮੰਦਰ ਹੋਵੇ, ਕੋਈ ਵੀ ਧਾਰਮਿਕ ਸਥਾਨ ਹੋਵੇ ਯਾਰ, ਸੰਗਤ ਨੇ ਆਪਣੀਆਂ ਗੱਡੀਆਂ ਦੀ ਪਾਰਕਿੰਗ ਕਰਨੀ ਹੈ, ਮੁੱਕਦੀ ਗੱਲ ਇਹ ਹੈ। ਵਹ ਤੂੰ ਕਿਹਾ ਨਹੀਂ ਬੇਟਾ, ਲੈ ਜਾ ਬੇਟਾ, ਲੈ ਜਾ, ਸ਼ਾਬਾਸ਼, ਉੱਥੇ ਲਾ ਲੈ।
ਬੇਟਾ, ਤੈਨੂੰ ਕੋਈ ਪ੍ਰੋਬਲਮ ਆਵੇ ਮੈਨੂੰ ਦੱਸੀ।
ਸਰ, ਮੈਨੂੰ ਪ੍ਰੋਬਲਮ ਪਤਾ ਕੀ ਹੈ?
ਹਾਂ,
ਮੈਨੂੰ ਪ੍ਰੋਬਲਮ ਹੈ ਨੀਲੇ ਟੈਂਪੂ ਵਾਲੇ ਨਾਲ।
ਕਿਹੜਾ ਨੀਲਾ ਟੈਂਪੂ ਵਾਲਾ?
ਉਹ ਅੱਗੇ।
ਜਸਵਿੰਦਰ ਜੀ, ਗੱਲ ਸੁਣੋ, ਕੋਈ ਨੀਲੇ ਟੈਂਪੂ ਵਾਲਾ ਯਾਰ ਉਹ ਇਹਨੂੰ ਤੰਗ ਕਰਦਾ ਮੁੰਡੇ ਨੂੰ।
ਉਹੀ ਹੈ ਜਿਹੜਾ ਕਹਿੰਦਾ ਸੀਗਾ ਕਿ ਇਹਨੇ ਮੈਨੂੰ ਕਿਸੇ ਤੋਂ ਕਹਿੰਦਾ ਲਾ- ਮੁੱਕਾ ਮਰਵਾਇਆ, ਉਹੀ ਹੈ।
ਤੂੰ ਬੇਟਾ ਇੱਕ ਕੰਮ ਕਰ, ਆਹ ਜਗ੍ਹਾ ਬੜੀ ਸੋਹਣੀ ਆ, ਇੱਕ ਵਾਰੀ ਉੱਥੇ ਲਾ, ਫਿਰ ਉਸ ਤੋਂ ਬਾਅਦ ਤੇਰੇ ਕੋਲ ਮੈਂ ਦੁਬਾਰਾ ਆਉਣਾ।
ਠੀਕ ਹੈ ਜੀ।
ਲਾ, ਸ਼ਾਬਾਸ਼। ਐਵੇਂ ਨੀਲੇ ਟੈਂਪੂ ਵਾਲਾ, ਆਪਾਂ ਵੀ ਬੇਟਾ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਨਾ। ਲਓ ਜੀ ਲਓ ਬੇਟਾ, ਉਹ ਨੀਲੇ ਟੈਂਪੂ ਵਾਲੇ ਨੂੰ ਕਹਿ ਇਹਨੂੰ ਤੰਗ ਨਾ ਕਰੇ ਹੁਣ।
ਉਹ ਇੱਧਰ ਵੀ ਖੜਾ, ਉਹ ਗੱਡੀ ਆ ਗੱਡੀ ਚਲੇ ਨੂੰ ਖੜੀ ਕਰੋ।
का मन है बाबूजी, अगर यहाँ यहीं हम
नीला टेम्पू वाले कुछ नहीं,
ਇਹਦਾ ਮੁੰਡਾ।
रहे तो यहीं लगवा दीजिए कहीं, कोई दिक्कत नहीं हम लोग को।
ਹਾਂ ਹਾਂ, ਨੀਲੇ ਟੈਂਪੂ ਵਾਲਾ ਤੇਰਾ ਮੁੰਡਾ?
मेरा मुंडा है, कुछ नहीं इसको करते हैं।
ਉਹ ਯਾਰ ਫਿਰ ਉਹਨੂੰ ਕਹਿ ਹੁਣ ਪੰਗਾ ਨਾ ਲਵੇ, ਕੀ ਲੈਣਾ, ਤੁਸੀਂ ਕੰਮ ਕਰੋ।
वही तो बाबूजी,
तो आप बोलो नहीं सर, क्या क्या करें सो हमको बोल।
ਕੁਛ ਨਹੀਂ ਕਰਨਾ। ਇਹਦੀ ਕੋਈ ਪ੍ਰੋਬਲਮ ਆਉਂਦੀ ਹੈ ਨਾ, इनके वैसे तो मेरा नंबर इनसे आपको मिल जाएगा, अदरवाइज इनके पास चले जाना, ये मेरे को फ़ोन कर देंगे।
अच्छा अच्छा, ठीक है सर,
लेकिन आपके बच्चों से भी इसको मुंडे लड़के को देखो, देखो मेरी बात सुनो, यहाँ पे सरदार हिंदू की बात नहीं है, मसला ये है मेरे लिए सभी बराबर है।
कोई बात नहीं।
ਗੁਰੂ ਘਰ ਕੇ ਗੁਰੂ ਘਰ ਦੇ ਬਾਹਰ ਮੈਂ ਨਹੀਂ ਯਾਰ ਖੜਨ ਦੇਣੇ।
सभी बराबर, सही बात,
ਉਦੋਂ ਵੀ ਆਪਾਂ ਸਟੈਂਡ ਲਿਆ ਸੀ, ਪਰ ਹੁਣ ਜੇ ਕੋਈ ਦੇਖਿਆ ਮੈਂ ਉਹਦਾ ਸਮਾਨ ਲੈ ਜਾਣਾ।
कोई नहीं। हाँ जी हाँ,
ਲੜੋ ਨਾ, ਤੁਸੀਂ ਆਪਦਾ ਕਾਰੋਬਾਰ ਕਰੋ, ਦੇਸ਼ਾਂ ਤੋਂ ਵਿਦੇਸ਼ਾਂ ਤੋਂ ਚੱਲ ਕੇ ਆਏ ਹੋ, ਸੂਬਿਆਂ ਤੋਂ, ਜੰਮ ਜੰਮ ਕੰਮ ਕਰੋ, ਮੈਨੂੰ ਕੀ ਹੈ ਯਾਰ। ਮੈਂ ਕਹਿੰਦਾ ਥਾਂ ਖਾਲੀ ਕਰ ਦਿਓ। ਹਾਂ, ਜੇ ਉਹ ਸਰਦਾਰ ਮੁੰਡੇ ਤੋਂ ਸਾਡੇ ਤੋਂ ਤੁਹਾਡੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਵੀ ਮੈਨੂੰ ਦੱਸ ਦਿਓ, ਮੈਂ ਉਹਨੂੰ ਵੀ ਸਮਝਾ ਦੂੰ, ਬੇਟਾ ਇਹ ਕੰਮ ਨਹੀਂ ਕਰਨਾ। ਦੇਖੋ ਦੇਖੋ ਕੂੜਾ ਕਿੰਨਾ ਇਕੱਠਾ ਹੋਇਆ ਪਿਆ। ਆਹ ਚੱਕਾ ਸਮਾਨ ਕਿਹਦਾ ਹੈ?
तो मैं मैं सब करे।
ਆ ਜਾਓ, ਆਓ ਜੀ ਇੱਥੇ ਦੋਨੇ ਆਓ, ਆਓ ਪਰਮਜੀਤ ਭਾਜੀ, ਆਓ ਜੀ, ਆਓ ਜੀ ਇੱਥੇ। ਇਹ ਜੀ ਅੱਜ ਦੁਬਾਰਾ ਫਿਰ ਇੱਕ ਵਾਰੀ ਇਹਨਾਂ ਪ੍ਰਵਾਸੀ ਭਰਾਵਾਂ ਨੂੰ ਤੇ ਸਾਡੇ ਪੰਜਾਬੀ ਵਾਲੇ ਨੂੰ ਵੀ, ਸਾਰਿਆਂ ਨੂੰ ਬੇਨਤੀ ਕੀਤੀ ਹੈ, ਕਿਸੇ ਵੀ ਧਰਮ ਤੋਂ ਉੱਪਰ ਉੱਠ ਕੇ ਵੀ ਗੁਰੂ ਘਰ ਦੇ ਬਾਹਰ ਕੋਈ ਵੀ ਪਾਰਕਿੰਗ ਜਿਹੜੀ ਹੈ, ਕਿਸੇ ਮੰਦਿਰ ਦੇ ਬਾਹਰ, ਕਿਸੇ ਵੀ, ਅਸੀਂ ਚਾਹੁੰਦੇ ਹਾਂ ਧਾਰਮਿਕ ਸਥਾਨਾਂ ਦੇ ਬਾਹਰ ਕੋਈ ਵੀ ਜਗ੍ਹਾ ਜਿਹੜੀ ਉਹ ਖਾਲੀ ਹੋਵੇ, ਤਾਂ ਕਿ ਜੇ ਕੋਈ ਸੰਗਤ ਆਉਂਦੀ ਹੈ ਉਹ ਆਪਣਾ ਸਾਧਨ ਜਿਹੜਾ ਉਹ ਲਾ ਸਕੇ। ਸੋ ਬਹੁਤ ਬਹੁਤ ਧੰਨਵਾਦ। ਇਹਨਾਂ ਦੀ ਜੇ ਆਪਸ ਵਿੱਚ ਪ੍ਰੋਬਲਮ ਆਈ ਉਹ ਵੀ ਹੱਲ ਕਰਾਵਾਂਗੇ, ਤੇ ਜੇ ਗੁਰੂ ਘਰਾਂ ਦੇ ਬਾਹਰ ਆ ਕੇ ਗੰਦ ਸਿੱਟਣਗੇ, ਰੇਹੜੀਆਂ ਲਾਉਣਗੇ, ਚਾਹੇ ਕੋਈ ਹੋਵੇ, ਉਹ ਵੀ ਰੋਕਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।